ਆ ਵੀ ਗੁਰਮੇਲ ਸਿੰਘ ਹੋਣੀਂ ਜਥੇਬੰਦੀਆਂ ਜਿਹੜੀਆਂ ਉਹ ਐਮਐਸਪੀ ਤੇ ਅੜਿੱਕਾ ਵਾ। ਮੋਦੀ ਐਮਐਸਪੀ ਲਾਗੂ ਕਰਨੀ ਚਾਹੁੰਦਾ ਵਾ ਤੇ ਇਹ ਜਥੇਬੰਦੀਆਂ ਨਹੀਂ ਹੋਣ ਦਿੰਦੀਆਂ। ਅਸਲ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਸਮਝਣੀਆਂ ਚਾਹੀਦੀਆਂ ਵਾ, ਜਿੱਥੇ ਫੋਰਸਾਂ ਲਾਉਣੀਆਂ ਚਾਹੀਦੀਆਂ ਉੱਥੇ ਲਾਓ। ਫੋਰਸਾਂ ਲਾਉਣੀਆਂ ਚਾਹੀਦੀਆਂ ਗੈਂਗਸਟਰਾਂ ਦੇ ਘੇਰੇ, ਫੋਰਸਾਂ ਲਾਉਣੀਆਂ ਚਾਹੀਦੀਆਂ ਨਸ਼ੇੜੀਆਂ ਦੇ ਘੇਰੇ, ਨਸ਼ੇ ਦੇ ਸੌਦਾਗਰਾਂ ਦੇ ਘੇਰੇ। ਦੇਸ਼ ਬਚਦਾ, ਪੰਜਾਬ ਬਚਦਾ, ਜਵਾਨੀ ਬਚਦੀ। ਪਰ ਅੱਜ ਉਹ ਤਾਂ ਨਾਲ ਬਹਿੰਦੇ ਆ ਯਾਰ। ਤੇ ਆ ਜਿਹੜਾ ਇੱਥੇ ਇਹ ਠੀਕ ਨਹੀਂ ਜੋ ਤੁਸੀਂ ਕਰ ਰਹੇ ਜੇ, ਕਿਸਾਨ ਮਜ਼ਦੂਰ ਨਾਲ ਸਿੱਧਾ ਧੱਕਾ ਕਰ ਰਹੇ ਜੇ। ਉਹਨਾਂ ਨੂੰ 10 ਸਾਲ ਹੋ ਗਏ ਆ ਮਨ ਕੀ ਬਾਤ ਤੋਂ ਰੇਡੀਓ ਤੇ। ਅੱਜ ਸਿੱਧੀ ਫੇਸ ਟੂ ਫੇਸ ਗੱਲਬਾਤ ਕਰਨ ਲਈ ਲੋਕ ਜਾ ਰਹੇ ਆ ਤੇ ਇਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਵਾ? ਭਗਵੰਤ ਮਾਨ ਜੀ, ਤੁਸੀਂ ਕਹਿ ਰਹੇ ਹੋ ਬਾਹਰੋਂ ਜਹਾਜ਼ ਭਰ ਭਰ ਕੇ ਇੱਥੇ ਲਿਆਵਾਂਗੇ। ਅਸੀਂ ਕਹਿੰਦੇ ਆ ਜਹਾਜ਼ ਭਰ ਭਰ ਕੇ ਜਾ ਰਹੇ ਆ। ਪੀਐਮ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਵੀ ਸਾਡੇ ਜਵਾਕ ਦੇਸ਼ ਦੇ ਜਿਹੜੇ ਆ, ਇਹ ਬਾਹਰ ਕਿਉਂ ਜਾ ਰਹੇ ਆ? ਕੀ ਇੱਥੇ ਰੁਜ਼ਗਾਰ ਦੇ ਵਸੀਲੇ ਤੁਸੀਂ ਕਰਨ ਦੀ ਜਿਹੜੀ ਹਾਮੀ ਭਰੀ ਸੀਗੀ, ਉਹ ਅੱਜ ਤੱਕ 20 ਕਰੋੜ ਬੱਚੇ ਬੱਚੀਆਂ ਨੂੰ ਨੌਕਰੀ ਮਿਲਣੀ ਚਾਹੀਦੀ, ਕਿਉਂਕਿ 2 ਕਰੋੜ ਹਰ ਸਾਲ ਦਾ ਤੁਹਾਡਾ ਵਾਅਦਾ ਸੀ। ਤੁਸੀਂ ਪਕੌੜਿਆਂ ਦੀ ਰੇਹੜੀ ਨੂੰ ਰੁਜ਼ਗਾਰ ਕਹਿ ਦਿੱਤਾ ਤੇ ਅੱਜ ਤੁਸੀਂ ਜਿਹੜੀਆਂ ਸਾਡੀ ਮਾਣਯੋਗ ਫੋਰਸ ਸੀ, ਜਿਹਦਾ ਕਰਕੇ ਅਸੀਂ ਰਾਤ ਨੂੰ ਨੀਂਦ ਭਰ ਕੇ ਸੌਂਦੇ ਸਾਂ, ਉਹਨਾਂ ਨੂੰ, ਫੌਜ ਨੂੰ ਸਾਡੀ ਨੂੰ ਅਗਨੀਵੀਰ ਬਣਾ ਕੇ ਪ੍ਰਾਈਵੇਟ ਜੱਗ ਦੇ ਹਵਾਲੇ ਕਰਨ ਜਾ ਰਹੇ ਜੇ। ਇਹ ਸਵਾਲ ਆ ਸਾਡੇ। ਔਰ ਅਸੀਂ ਅੱਜ ਸੋਸ਼ਲ ਮੀਡੀਆ ਰਾਹੀਂ, ਕਿਉਂਕਿ ਨੈਸ਼ਨਲ ਮੀਡੀਆ ਤਾਂ ਜਿਹੜਾ ਸਾਰਾ ਖਰੀਦਿਆ ਆ, ਉਹ ਗੂੜ੍ਹੀ ਨੀਂਦੇ ਸੁੱਤਾ ਹੋਇਆ ਵਾ, ਸੋਸ਼ਲ ਮੀਡੀਆ ਰਾਹੀਂ ਅਸੀਂ ਗੱਲਬਾਤ ਜਿਹੜੀ ਆ ਉਹ ਪਹੁੰਚਾਉਣੀ ਚਾਹੁੰਦੇ ਆ ਲੋਕਾਂ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਆਹ ਚਰਚਾ ਛਿੜੇ ਵੀ ਭਾਰਤ ਦਾ ਪ੍ਰਧਾਨ ਮੰਤਰੀ ਵੋਟਾਂ ਲੈਣ ਵਾਸਤੇ ਲੋਕਾਂ ਕੋਲੇ ਜਾ ਰਿਹਾ ਸੀ, ਲੋਕ ਗੱਲਬਾਤ ਕਰਨ ਲਈ ਆ ਰਹੇ ਸੀ ਤੇ ਵਿਚਕਾਰ ਫੋਰਸਾਂ ਖੜੀਆਂ ਕਰਕੇ ਕਿਸਾਨਾਂ ਜਵਾਨਾਂ ਦਾ ਟਕਰਾਅ ਆਪੋ ਵਿੱਚ ਕਰਾਉਣ ਦੀ ਹਰ ਭਰਸੱਕ ਕੋਸ਼ਿਸ਼ ਕੀਤੀ ਆ, ਚਾਰ ਚੁਫੇਰੇ ਨਾਕੇ ਲਾਏ ਆ। ਇਹ ਲੋਕਾਂ ਦੇ ਵਿੱਚ ਗੱਲ ਜਾਵੇ ਵੀ ਹਾਲਾਤ ਕਿੱਦਾਂ ਦੇ ਪੈਦਾ ਕਰਤੇ ਦੇਸ਼ ਦੇ ਹਾਕਮਾਂ ਨੇ, ਕਿਉਂਕਿ ਜੇ ਅਸੀਂ ਅਡਾਨੀ ਅੰਬਾਨੀ ਦੀ ਅਧੀਨਗੀ ਮੰਨ ਲਈਏ, ਫੇਰ ਅਸੀਂ ਬੀਬੇ ਰਾਣੇ। ਜੇ ਅਸੀਂ ਮੰਨ ਲਈਏ ਵੀ ਆਹ ਮਾਣਯੋਗ ਪੁਲਿਸ ਫੋਰਸ ਦੇ ਮੋਢੇ ਤੇ ਪੀਪੀ ਲੱਗਾ ਸਾਨੂੰ ਚੰਗਾ ਲੱਗਦਾ ਵਾ, ਦਿੱਲੀ ਵਾਲਿਆਂ ਦੇ ਡੀਪੀ ਲੱਗਾ ਚੰਗਾ ਲੱਗਦਾ, ਹਰਿਆਣੇ ਵਾਲਿਆਂ ਦੇ ਐਚਪੀ ਲੱਗਾ ਚੰਗਾ ਲੱਗਦਾ ਵਾ, ਇਹ ਅਸੀਂ ਏਪੀ ਨਹੀਂ ਹੋਣ ਦੇਣਾ, ਅਡਾਨੀ ਅੰਬਾਨੀ ਪੁਲਿਸ ਨਹੀਂ ਬਣਨ ਦੇਣੀ। ਇਹਦਾ ਕਰਕੇ ਹੀ ਰੜਕਦੇ ਆ ਮੋਦੀ ਜੀ ਦੀਆਂ ਅੱਖਾਂ ਦੇ ਵਿੱਚ। ਅਸੀਂ ਕਹਿੰਦੇ ਆ ਵੀ ਉਹ ਰੜਕ ਕੱਢਣਾ ਚਾਹੁੰਦੇ ਆ। ਤੁਸੀਂ ਲੋਕਾਂ ਦੇ ਪ੍ਰਧਾਨ ਮੰਤਰੀ ਜੇ, ਲੋਕਾਂ ਦੇ ਹੋ ਕੇ ਰਹੋ, ਤਾਂ ਜੋ ਲੋਕ ਸਦੀਆਂ ਤੱਕ ਯਾਦ ਰੱਖਣ। ਦੋ ਚੀਜ਼ਾਂ ਨੂੰ ਲੋਕ ਯਾਦ ਰੱਖਦੇ ਆ, ਇੱਕ ਬੰਨੇ ਔਰੰਗਜ਼ੇਬ ਵਾ, ਇੱਕ ਬੰਨੇ ਔਰੰਗਜ਼ੇਬ ਵਾ, ਜਿਹਨੂੰ ਲੋਕ ਯਾਦ ਰੱਖਦੇ ਆ ਵੀ ਉਹਨੇ ਤਸ਼ੱਦਦ ਕੀਤਾ ਸੀ, ਤੇ ਇੱਕ ਬੰਨੇ ਉਹ ਲੋਕ ਨੇ ਦੀਵਾਨ ਕੌੜਾ ਮੱਲ ਵਰਗੇ, ਜਿਨ੍ਹਾਂ ਨੂੰ ਲੋਕ ਤਰਜੀਹ ਪੱਧਰ ਦੇ ਉੱਤੇ ਜਿਹੜਾ ਪੂਜ ਰਹੇ ਆ। ਸੋ ਇਹ ਤੁਸੀਂ ਫੈਸਲਾ ਕਰੋ ਕਿ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਗਿਰਨਾ ਵਾ ਜਾਂ ਲੋਕਾਂ ਦੀਆਂ ਨਜ਼ਰਾਂ 'ਚ ਹੀਰੋ ਬਣਨਾ ਵਾ। ਸੋ ਆਹ ਜਿਹੜੀ ਰੋਕਾ ਰਕਾਈ ਬੇਲੋੜੀ ਪੰਜਾਬ ਸਰਕਾਰ ਕਰ ਰਹੀ ਆ, ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਇਹ ਕਹਿਣਾ ਚਾਹੁੰਦੇ ਹਾਂ ਵੀ ਪੀਐਮ ਹਾਊਸ ਦੇ ਨਾਲ ਸਾਡੀ ਕਿਸਾਨ ਮਜ਼ਦੂਰ ਜਥੇਬੰਦੀਆਂ ਦੀ, ਕੇਐਮਐਮ ਦੀ, ਐਸਕੇਐਮ ਗੈਰ ਰਾਜਨੀਤਿਕ ਦੀ ਗੱਲਬਾਤ ਕਰਾਉਣ ਤਾਂ ਜੋ ਮਸਲਿਆਂ ਦਾ ਹੱਲ ਕੱਢਿਆ ਜਾ ਸਕੇ। ਨਹੀਂ ਤੇ ਭਾਈ ਇਹ ਰੋਸ ਹੋਰ ਵਧਣਾ ਵਾ। 28 ਮਈ ਨੂੰ ਅਸੀਂ ਜਿਹੜੇ ਪਾਰਲੀਮੈਂਟ ਦੇ ਮੈਂਬਰ ਖੜੇ ਆ, ਜਿਹੜੇ ਕਹਿ ਰਹੇ ਆ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਘੱਲਾਂਗੇ, ਜਿਹੜੇ ਕਹਿ ਰਹੇ ਆ 2 ਤਰੀਕ ਤੋਂ ਬਾਅਦ ਇਹਨਾਂ ਨਾਲ ਛਿੱਤਰਾਂ ਨਾਲ ਨਜਿੱਠਾਂਗੇ, ਉਹਨਾਂ ਦੇ ਘਰਾਂ ਅੱਗੇ ਜਾਣਾ ਵਾ। ਇਹ ਹਿਸਾਬ ਲਾ ਲਿਓ, ਲੋਕ ਤਿਆਰ ਬਰ ਤਿਆਰ ਖੜੋਤੇ ਸਵਾਲ ਜਵਾਬ ਕਰਨ ਨੂੰ। ਕਿੱਥੇ ਕਿੱਥੇ ਸਾਡੀ ਫੋਰਸ ਸਾਡੇ ਤੇ ਵਰਤ ਕੇ ਸਾਡੇ ਤੇ ਡਾਂਗਾਂ ਫੇਰੋਗੇ? ਜੇ ਐਉਂ ਲੱਗਦਾ ਵੀ ਅਸੀਂ ਗਲਤ ਵਾਂ, ਤੇ ਫਿਰ ਭਾਈ ਸਾਨੂੰ ਹੱਥਕੜੀ ਲਾ ਕੇ ਜੇਲ੍ਹੇ ਸੁੱਟੋ, ਤਾਂ ਜੋ ਦੇਸ਼ ਨੂੰ ਐਮਐਸਪੀ ਮਿਲ ਸਕੇ, ਤਾਂ ਜੋ ਵਿਸ਼ਵ ਵਪਾਰ ਦੀਆਂ ਨੀਤੀਆਂ ਚੋਂ ਭਾਰਤ ਬਾਹਰ ਆ ਸਕੇ, ਤਾਂ ਜੋ ਮਜ਼ਦੂਰ ਨੂੰ 200 ਦਿਨ ਮਨਰੇਗਾ ਤੇ 700 ਦਿਹਾੜੀ ਮਿਲ ਸਕੇ, ਤਾਂ ਜੋ ਕਿਸਾਨ ਮਜ਼ਦੂਰ ਨੂੰ 10,000 ਰੁਪਇਆ ਵੱਡੇ। ਕਹਿੰਦੇ ਪਰਸਨਲ ਨਾ ਬਣਾਈਏ ਆਪਾਂ। ਪਰਸਨਲ ਨਾ ਬਣਾਈਏ। ਤੁਸੀਂ ਜੇ ਤੁਹਾਨੂੰ ਐਉਂ ਲੱਗਦਾ ਵੀ ਸਾਨੂੰ ਰੋਕਿਆ ਪੰਜਾਬ ਵਿੱਚੋਂ ਨਸ਼ਾ ਨਹੀਂ ਹੁੰਦਾ, ਸਾਨੂੰ ਰੋਕਿਆ ਐਮਐਸਪੀ ਗਰੰਟੀ ਕਾਨੂੰਨ ਬਣ ਜੂ, ਸਾਨੂੰ ਜੇਲ੍ਹ 'ਚ ਸੁੱਟਿਆ 200 ਦਿਨ ਮਨਰੇਗਾ ਤੇ 700 ਮਜ਼ਦੂਰ ਨੂੰ ਦਿਹਾੜੀ ਮਿਲ ਜੂ, ਸਾਨੂੰ ਜੇਲ੍ਹ 'ਚ ਸੁੱਟਿਆ ਕਿਸਾਨ ਮਜ਼ਦੂਰ ਨੂੰ ਜਿਹੜਾ ਉਹ 10,000 ਰੁਪਇਆ ਬੁਢੇਪਾ ਪੈਨਸ਼ਨ ਮਿਲ ਜੂ, ਤੇ ਯਾਰ ਜੇਲ੍ਹਾਂ 'ਚ ਸੁੱਟ ਲਓ, ਏਦਾਂ ਨਾ ਕਰੋ।
ਅਸੀਂ ਸਾਰੇ ਜਾਣ ਨੂੰ ਤਿਆਰ, ਸੁੱਟ ਦੋ, ਇੰਨਾ ਕੰਮ ਕਰ ਦਿਓ।
ਕਹਿ ਰਿਹਾ ਬਿੱਟੂ ਤਾਂ ਡਿਬਰੂਗੜ੍ਹ ਘੱਲਾਂਗੇ।
ਇੰਨਾ ਕਰ ਦਿਓ, ਅਸੀਂ ਸਾਰੇ
ਪਹਿਲਾਂ ਘੱਲ ਦਿਓ। ਉਹ ਕਹਿ ਰਿਹਾ, ਹੰਸਰਾਜ ਕਹਿ ਰਿਹਾ ਛਿੱਤਰ ਫੇਰਾਂਗੇ। ਅਸੀਂ ਕਹਿੰਦੇ ਆ ਵੀ 2 ਤਰੀਕ ਨੂੰ ਜੋ ਫੇਰਨੇ ਆ, ਪਹਿਲਾਂ ਫੇਰ ਲਓ। ਪਹਿਲਾਂ ਫੇਰ ਲਓ, ਇਹ ਠੀਕ ਨਹੀਂ ਗੱਲ। ਹਾਂਜੀ, ਕਰੋ, ਕਰੋ, ਗੱਲਾਂ ਹੀ ਸੁਣ ਲਓ ਆਏ ਆ।
ਸਾਨੂੰ ਜਿਹੜਾ ਇੱਥੇ ਧੁੱਪੇ ਖੜੇ ਹੋਣ ਦਾ ਚਾਅ, ਅਸੀਂ ਸਾਨੂੰ ਤੁਸੀਂ ਨਾ ਚਾਅ ਥੋੜੋ, ਸਾਨੂੰ ਕੋਈ ਧੁੱਪੇ ਖੜੇ ਹੋਣ ਦਾ।
ਅਸੀਂ ਕਹਿੰਦੇ ਆ ਵੀ
ਦੇਖੋ, ਗੱਲ ਸੁਣੋ, ਆਹ ਸਾਡੇ ਬੰਦੇ
ਸਾਨੂੰ ਸੇਕ 'ਚ ਬਹਿਣ ਦਾ ਕੋਈ ਨਹੀਂ ਉੱਥੇ ਚਾਅ, ਜਿੱਥੇ ਅਸੀਂ ਬੈਠੇ ਆ।
ਅਸੀਂ ਵੀ ਡਿਊਟੀ ਪਾਉਂਦਾ, ਤੁਸੀਂ ਵੀ ਡਿਊਟੀ ਪਾਉਂਦਾ।
ਅਸੀਂ ਕਹਿੰਦੇ ਮੰਗਾਂ ਮੰਨੇ ਪ੍ਰਧਾਨ ਮੰਤਰੀ ਤੇ ਅਸੀਂ ਵੀ ਘਰਾਂ ਦੇ ਆਰਾਮ ਨਾਲ ਵੋਟਾਂ ਪਾਵਾਂਗੇ। ਹੋ ਸਕਦਾ ਤੀਜੀ ਟਰਮ ਦੇ ਵਿੱਚ ਅਸੀਂ ਵੀ ਖੁਸ਼ ਹੋਈਏ।
ਜਦੋਂ ਪ੍ਰਧਾਨ ਮੰਤਰੀ ਆਵੇ, ਲੀਡਰ ਆਵੇ, ਐਮਐਲਏ, ਐਮਪੀ ਆਵੇ।
ਠੀਕ ਹੈ ਨਾ?